ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਤੁਹਾਡਾ ਸਵਾਗਤ ਹੈਗਾ। ਅੱਜ ਆਪਾਂ ਵੀਡੀਓ stencil ਪੇਂਟਿੰਗ ਤੇ ਲੈ ਕੇ ਆਏ ਆਂਗੇ। ਅੱਜ ਜੀ ਆਪਾਂ ਸੂਟ ਪੇਂਟ ਕਰਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਸੌਖੇ ਤਰੀਕੇ ਨਾਲ ਜਿਹੜੇ ਸੂਟ ਨੇ ਪੇਂਟ ਕਰ ਸਕਦੇ ਆਂਗੇ। ਸੂਟ ਨੂੰ ਪੇਂਟ ਕਰਨ ਲਈ ਜੀ ਜੋ ਜੋ ਸਮਾਨ ਦੀ ਜ਼ਰੂਰਤ ਪਊਗੀ ਉਹਦੇ ਬਾਰੇ ਦੱਸ ਦਿਆਂਗੇ ਹੁਣ ਆਪਾਂ। ਇਹਦੇ ਲਈ ਜੀ ਆਪਾਂ ਨੇ ਆ fabric ਕਲਰ ਲਏ ਨੇਗੇ, ਆਪਦੀ ਪਸੰਦੀ ਦੇ ਆਪਾਂ ਨੇ ਮੈਚ ਕਰਕੇ ਸੂਟ ਨਾਲ ਕੋਈ ਮਰਜ਼ੀ ਆਪਾਂ ਕਲਰ ਲਗਾ ਸਕਦੇ ਆਂਗੇ। ਇੱਕ ਗਲੀਟਰ ਲਿਆ ਜੀ ਤੇ ਬ੍ਰਸ਼ ਲਏ ਨੇ, ਕਿਤੇ ਕਿਤੇ ਆਪਾਂ ਨੂੰ ਬ੍ਰਸ਼ ਦੀ ਵੀ ਲੋੜ ਪਊਗੀ। ਤੇ ਆਹ stencil ਸਪੰਜ ਹੈ ਜਿਹੜੀ, ਇਹ ਆਪਾਂ ਨੇ ਬ੍ਰਸ਼ ਲਏ ਨੇਗੇ। ਸੂਟ ਨਾਲ ਮੈਚ ਕਰਕੇ ਜੀ ਜਿਹੋ ਜਿਹਾ ਮਰਜ਼ੀ ਆਪਾਂ ਕਲਰ ਲਗਾ ਸਕਦੇ ਹਾਂ ਹਨਾ, ਤੇ ਜਿਹੋ ਜਿਹਾ ਮਰਜ਼ੀ ਜੀ ਆਪਾਂ ਡਿਜ਼ਾਈਨ ਕਰ ਸਕਦੇ ਹਾਂ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਹਨਾ ਸੂਟ ਨੂੰ ਡਿਜ਼ਾਈਨ ਕਰਾਂਗੇ, ਤਾਂ ਜੋ ਤੁਸੀਂ ਵੀ ਘਰ ਵਿੱਚ ਹੀ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਸੂਟ ਨੂੰ ਡਿਜ਼ਾਈਨ ਕਰ ਸਕੋ। ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਸਭ ਤੋਂ ਪਹਿਲਾਂ ਜੀ ਆਪਾਂ ਨੇ ਯੈਲੋ ਕਲਰ ਲੈ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਬਟਰਫਲਾਈ ਤੇ ਕਲਰ ਕਰਾਂਗੇ। ਇਹ ਆਪਾਂ ਨੇ ਜੀ ਸੂਟ ਦਾ ਚਾਹੇ ਸੈਂਟਰ 'ਚ ਆਪਾਂ ਫਲਾਵਰ ਪਾ ਸਕਦੇ ਆਂਗੇ, ਚਾਹੇ ਸਾਈਡ ਤੇ ਜੀ, ਚਾਹੇ ਆਪਾਂ ਨੈਕ ਤੇ ਪਾ ਸਕਦੇ ਹਾਂ, ਉਹ ਆਪਦੀ ਇੱਛਾ ਜੀ। ਆਪਾਂ ਸਾਈਡ ਤੇ ਖੂੰਜੇ ਤੇ ਆਪਾਂ ਜਿਹੜਾ ਇਹ ਫਲਾਵਰ ਪਾਵਾਂਗੇ। ਨੀਚੇ ਆਪਾਂ ਨੇ ਜਿਹੜਾ ਫੋਲਡਿੰਗ ਲਈ ਕੱਪੜਾ ਰੱਖ ਲਿਆ ਤੇ ਸਾਈਡ ਤੇ ਰੱਖ ਲਿਆ ਜੀ। ਹੁਣ ਆਪਾਂ ਡਿਜ਼ਾਈਨ ਜਿਹੜਾ ਸਟਾਰਟ ਕਰਦੇ ਹਾਂ। ਜਿੱਥੇ ਜਿੱਥੇ ਆਪਾਂ ਨੂੰ ਕਲਰ ਲਗਾਉਣਾ ਉੱਥੇ ਆਪਾਂ ਕਲਰ ਲਗਾਉਣੇ ਆ। ਬਸ ਇਸ ਤਰ੍ਹਾਂ ਜੀ ਜਿਹੜਾ ਆਪਾਂ ਰੰਗ ਲਗਾਉਣਾ ਗਾ, ਜਿਹੜਾ ਆਪਾਂ ਨੇ ਦੱਬ ਕੇ ਰੱਖਣਾ ਚੰਗੀ ਤਰ੍ਹਾਂ ਹੱਥ ਨਾਲ। ਇਸ ਤਰ੍ਹਾਂ ਜੀ ਆਪਾਂ ਨੇ ਜਿੱਥੇ ਜਿੱਥੇ ਆਪਾਂ ਨੂੰ ਯੈਲੋ ਕਲਰ ਦੀ ਲੋੜ ਆ ਉੱਥੇ ਇੱਥੇ ਲਗਾ ਲੈਣਾ। ਆਪਾਂ ਨੇ ਇੱਧਰਲੇ ਇੱਦਾਂ ਹੀ ਕਲਰ ਲਗਾ ਲੈਣਾ। ਹੁਣ ਜੀ ਆਪਾਂ ਦੋ ਜਿਹੜੇ ਪੰਖ ਨੇ ਇਹਦੇ ਹਨਾ ਬਟਰਫਲਾਈ ਦੇ ਯੈਲੋ ਕਰ ਲਏ, ਹੁਣ ਆਪਾਂ ਨੇ ਆਹ ਪਿੰਕ ਕਰਨੇ ਨੇਗੇ। ਇਸ ਤਰ੍ਹਾਂ ਜਿੱਥੇ ਜਿੱਥੇ ਆਪਾਂ ਨੇ ਰੰਗ ਕਰਨਾ ਨਾ, ਉਹਨੂੰ ਦੱਬ ਕੇ ਰੱਖਣਾ ਗਾ ਕੱਪੜੇ ਨੂੰ, ਨਾਲੇ stencil ਨੂੰ ਜੀ।
ਇਸ ਤਰ੍ਹਾਂ ਬਹੁਤ ਈਜ਼ੀ ਤਰੀਕੇ ਨਾਲ ਜਿਹੜਾ ਆਪਾਂ ਨਾ ਸੂਟ ਨੂੰ ਘਰ ਬੈਠੇ ਹੀ ਡਿਜ਼ਾਈਨ ਕਰ ਸਕਦੇ ਆਂਗੇ। ਸਾਰੇ 'ਚ ਆਪਾਂ ਬਰਾਊਨ ਕਲਰ ਕਰ ਦੇਣਾ। ਦੇਖੋ ਜੀ, ਜਿਹੜੀ ਆਪਣੀ ਆਹ ਬਟਰਫਲਾਈ ਤਾਂ ਹਨਾ ਕੰਪਲੀਟ ਹੋ ਗਈ। ਇਸੇ ਤਰ੍ਹਾਂ ਹੀ ਹੁਣ ਆਪਾਂ ਆਹ ਬਟਰਫਲਾਈ ਨੂੰ ਪੂਰਾ ਕਰਦੇ ਹਾਂ। ਇਹ ਵੀ ਇਸੇ ਤਰ੍ਹਾਂ ਜੀ, ਜਿੱਥੋਂ ਆਪਾਂ ਨੇ ਪੇਂਟ ਕਰਨਾ ਜੀ ਉੱਥੋਂ ਆਪਾਂ ਨੇ ਇਹ ਦੱਬ ਕੇ ਰੱਖਣੀ ਹੈ। ਸਟੈਂਸ਼ਲ ਪੇਪਰ ਹੈ ਜਿਹੜਾ ਆਪਾਂ ਨੇ ਦੱਬ ਕੇ ਰੱਖਣਾ। ਇਸੇ ਤਰ੍ਹਾਂ ਹੀ ਆਪਾਂ ਆਹ ਬਟਰਫਲਾਈ ਜਿਹੜੀ ਇਹ ਵੀ ਇੱਥੋਂ ਜਿਹੜਾ ਜਦੋਂ ਜੀ ਆਪਣਾ ਇਹ ਡਿਜ਼ਾਈਨ ਹਨਾ ਪੂਰਾ ਬਣ ਗਿਆ, ਬਹੁਤ ਸੋਹਣਾ ਬਣੂਗਾ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਕਮੈਂਟਾਂ ਵਿੱਚ ਵੀ ਜ਼ਰੂਰ ਦੱਸ ਦਿਆ ਕਰੋ ਵੀ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਹੀ ਆਪਾਂ ਨੇ ਜਿਹੜੀਆਂ ਆਹ ਜੜ੍ਹਾਂ ਨੇ ਜੀ ਸਾਰੀਆਂ ਬਰਾਊਨ ਕਰ ਲੈਣੀਆਂ ਨੇ। ਇੱਧਰ ਵੀ ਪਰ ਆਪਾਂ ਨੇ ਸਟੈਂਸ਼ਲ ਹੈ ਜਿਹੜਾ ਦੱਬ ਕੇ ਰੱਖਣਾ ਹੈਗਾ, ਦੱਬ ਕੇ ਹੀ ਆਪਾਂ ਨੇ ਰੰਗ ਲਾਉਣਾ ਜਿੱਥੇ ਜਿੱਥੇ ਆਪਾਂ ਨੂੰ ਜਿਹੜੇ ਰੰਗ ਦੀ ਲੋੜ ਹੈ। ਹੁਣ ਦੇਖੋ ਜੀ, ਜਿੱਥੇ ਇੱਥੇ ਆਪਾਂ ਨੂੰ ਹਨਾ ਬਰਾਊਨ ਲੋੜ ਸੀਗੀ ਕਲਰ ਦੀ ਹਨਾ, ਆਪਾਂ ਨੇ ਬਰਾਊਨ ਲਗਾ ਲਿਆ। ਹੁਣ ਜਿਹੜਾ ਆਪਾਂ ਆਹ ਬਟਰਫਲਾਈ ਨੇ ਇਹਨੂੰ ਕੰਪਲੀਟ ਕਰ ਦਿਆਂਗੇ। ਹੁਣ ਜਿਹੜੀ ਆ ਬਟਰਫਲਾਈ ਹੈ ਜੀ, ਇਹ ਤੇ ਆਪਾਂ ਕਲਰ ਕਰਾਂਗੇ। ਸਾਰੀ ਇਹ ਬਟਰਫਲਾਈ ਤੇ ਆਪਾਂ ਨੇ ਕਲਰ ਕਰ ਲੈਣਾ ਗਾ। ਇਹ ਤੇ ਆਪਾਂ ਪਿੰਕ ਕਲਰ ਕਰਾਂਗੇ। ਕਲਰ ਕਰ ਲਿਆ। ਹੁਣ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਉਹ ਬਟਰਫਲਾਈ ਹੈਗੀ ਇੱਕ ਰਹਿ ਗਈ ਜੀ, ਹੁਣ ਆਪਾਂ ਇਹਨੂੰ ਵੀ ਇਸੇ ਤਰ੍ਹਾਂ ਹੀ ਕੰਪਲੀਟ ਕਰ ਲੈਣਾ ਹੈਗਾ। ਇਹਨੂੰ ਵੀ ਜੀ ਇਸੇ ਤਰ੍ਹਾਂ ਹੀ ਆਪਾਂ ਨੇ ਜਿਹੜਾ ਕੰਪਲੀਟ ਕਰ ਲੈਣਾ। ਇਸੇ ਤਰ੍ਹਾਂ ਹੀ ਜੀ ਆਪਾਂ ਨੇ ਕਲਰ ਲਗਾਉਣਾ ਇਹ ਤੇ ਵੀ।
ਆਹ ਜਿਹੜਾ ਯੈਲੋ ਕਲਰ ਆਪਾਂ ਨੇ ਇਹ 'ਚ ਲਗਾਉਣਾ। ਆਪਦੀ ਮਰਜ਼ੀ ਨਾਲ ਜੀ ਆਪਾਂ ਕਹੇ ਜਿਹਾ ਮਰਜ਼ੀ ਕਲਰ ਇਹਨਾਂ 'ਚ ਪਾ ਸਕਦੇ ਆਂਗੇ, ਜਿਹੋ ਜਿਹਾ ਮਰਜ਼ੀ ਆਪਾਂ ਕਲਰ ਦੇ ਸਕਦੇ ਹਾਂ ਜੀ। ਜ਼ਰੂਰੀ ਨਹੀਂ ਹੈਗਾ ਆਪਾਂ ਨੇ ਇਹੀ ਕਲਰ ਹੈ ਨਾ ਉਹ ਕਰਨਾ, ਵਰਤਣਾ ਜੀ। ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਸੂਟਾਂ ਨੂੰ ਡਿਜ਼ਾਈਨ ਕਰ ਸਕਦੇ ਹਾਂ। ਹੁਣ ਜੀ ਆਪਣੇ ਆਹ ਗ੍ਰੀਨ ਕਲਰ ਰਹਿ ਗਿਆ, ਆਹ ਜਿਹੜੀਆਂ ਪੱਤੀਆਂ ਨੇ ਇਹ ਆਪਾਂ ਗ੍ਰੀਨ ਕਲਰ ਦੀਆਂ ਕਰਾਂਗੇ। ਆਹ ਗ੍ਰੀਨ ਕਲਰ ਲੈ ਲਿਆ, ਹੁਣ ਗ੍ਰੀਨ ਕਲਰ ਦੀਆਂ ਹਨਾ ਆਪਾਂ ਪੱਤੀਆਂ ਕਰਨੀਆਂ ਨੇਗੀਆਂ। ਗ੍ਰੀਨ ਕਲਰ ਕਰਨਾ ਹੈਗਾ। ਸਾਰੀਆਂ ਪੱਤੀਆਂ ਤੇ ਜੀ ਇੱਦਾਂ ਕਲਰ ਕਰ ਲੈਣਾ ਆਪਾਂ ਨੇ। ਸਾਰੀਆਂ ਜੀ ਆਪਾਂ ਨੇ ਇੱਦਾਂ ਹੀ ਗ੍ਰੀਨ ਕਰ ਲੈਣੀਆਂ ਨੇ। ਇਹ ਪੱਤੇ ਨੇ ਜਿਹੜੇ ਇਹ ਗ੍ਰੀਨ ਬਣਾ ਲੈਣੇ ਨੇ ਇਸ ਤਰ੍ਹਾਂ ਇਹ ਸਾਰੇ ਤੇ ਆਪਾਂ ਨੇ ਦੇਖੋ ਆਹ ਪੱਤਿਆਂ ਤੇ ਗ੍ਰੀਨ ਕਲਰ ਕਰ ਲਿਆ। ਬਹੁਤ ਹੀ ਈਜ਼ੀ ਤਰੀਕੇ ਨਾਲ ਜਿਹੜਾ ਆਪਣਾ ਇਹ ਡਿਜ਼ਾਈਨ ਬਣ ਜਾਂਦਾ। ਹੁਣ ਜੀ ਆਪਣਾ ਦੇਖੋ ਗ੍ਰੀਨ ਕਲਰ ਵੀ ਕੰਪਲੀਟ ਹੋ ਗਿਆ। ਹੁਣ ਜਿਹੜਾ stencil ਪੇਪਰ ਆਪਾਂ ਹੁਣ ਤੁਹਾਨੂੰ ਚੱਕ ਕੇ ਦਿਖਾਵਾਂਗੇ। ਦੇਖੋ ਇਸ ਤਰ੍ਹਾਂ ਆਪਣਾ ਦੇਖੋ ਇਹ ਹਨਾ ਡਿਜ਼ਾਈਨ ਹੈਗਾ, ਕਿੰਨਾ ਸੋਹਣਾ ਬਣਿਆ ਹੈਗਾ, ਕਿੰਨਾ ਸੋਹਣਾ ਆਪਾਂ ਨੇ ਜਿਹੜਾ ਦੇਖੋ ਸਾਰਾ ਡਿਜ਼ਾਈਨ ਕਰਿਆ। ਹੁਣ ਆਪਾਂ ਇਹਦੇ ਦੀ ਥੋੜ੍ਹੀ ਜਿਹੀ ਸੈਟਿੰਗ ਕਰਨੀ ਹੈਗੀ ਤੇ ਥੋੜ੍ਹਾ ਜਿਹਾ ਆਪਾਂ ਜਿੱਥੋਂ ਵੀ ਆਪਾਂ ਨੂੰ ਐਂ ਲੱਗਦਾ ਵੀ ਮਾੜਾ ਮੋਟਾ ਹਨਾ ਵੀ ਵਧਵਾਂ ਘਟਵਾਂ, ਉੱਥੋਂ ਆਪਾਂ ਇਹਨੂੰ ਸੈੱਟ ਕਰ ਲਵਾਂਗੇ। ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਆਪਣਾ ਇਹ ਡਿਜ਼ਾਈਨ ਪਿਆ ਹੈਗਾ। ਇਹ ਜੀ ਚਾਹੇ ਆਪਾਂ ਹੁਣ ਆਹ ਜਿਹੜੀਆਂ ਬਟਰਫਲਾਈਆਂ ਨੇ ਪੂਰੇ ਸੂਟ ਵਿੱਚ ਪਾ ਸਕਦੇ ਹਾਂ। ਇਹ ਆਪਾਂ ਇੱਕ ਖੂੰਜੇ ਤੇ ਇਹ ਫਲਾਵਰ ਬਣਾ ਲਿਆ, ਕਿੰਨਾ ਸੋਹਣਾ ਬਣਿਆ ਜੀ। ਹੁਣ ਆਪਾਂ ਇਹਦੀ ਸੈਟਿੰਗ ਕਰ ਦਿਆਂਗੇ। ਗਲੀਟਰ ਲੈ ਲਿਆ ਜੀ, ਊਂ ਤਾਂ ਸਾਰਾ ਮੈਨੂੰ ਤਾਂ ਸਹੀ ਉਹ ਲੱਗਿਆ, ਮਾੜਾ ਮੋਟਾ ਹੀ ਹੈ, ਚਲੋ ਉਹ ਆਪਾਂ ਸੈੱਟ ਕਰ ਲਾਂਗੇ। ਹੁਣ ਆਪਾਂ ਨੇ ਜੀ ਗਲੀਟਰ ਲੈ ਕੇ ਨਾ ਇਸ ਤਰ੍ਹਾਂ ਬਰੀਕ ਬਰੀਕ ਜੀ ਆਪਾਂ ਨੇ ਹਨਾ ਇਹ ਲਗਾਉਣਾ ਹੈਗਾ। ਇਹ ਸੁੱਕੇ ਤੋਂ ਜੀ ਬਹੁਤ ਸੋਹਣਾ ਜਿਹੜਾ ਸ਼ਾਈਨ ਦਿੰਦਾ ਹੈਗਾ। ਇਹ ਆਪਾਂ ਨੇ ਇੱਦਾਂ ਲਗਾ ਲੈਣਾ ਹੈਗਾ ਡਿਜ਼ਾਈਨ ਤੇ ਜੀ, ਜਿੱਥੇ ਬਟਰਫਲਾਈ ਹੈ।
ਇਹ ਆਪਾਂ ਜਿੱਥੇ ਜਿੱਥੇ ਬਟਰਫਲਾਈਆਂ ਬਣੀਆਂ ਹੋਈਆਂ ਨੇ ਜੀ, ਉੱਥੇ ਉੱਥੇ ਲਗਾਵਾਂਗੇ ਇਹਨਾਂ ਨੂੰ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਲਗਾ ਲਿਆ ਜੀ। ਇਹਨਾਂ ਤੇ ਵੀ ਆਪਾਂ ਲਗਾਵਾਂਗੇ ਹੁਣ। ਦੇਖੋ, ਸਾਰੇ ਤੇ ਆ ਆਊਟਲਾਈਨ ਕਰ ਲਈ। ਜਿੱਥੇ ਜਿੱਥੇ ਆਪਾਂ ਨੂੰ ਐਂ ਆ ਵੀ ਆਪਾਂ ਨੂੰ ਡਿਜ਼ਾਈਨ ਦੇਣ ਦੀ ਇਹਨੂੰ ਲੋੜ ਸੀ, ਉਹ ਆਪਾਂ ਨੇ ਦੇ ਲੈਣਾ ਗਾ ਇਸ ਤਰ੍ਹਾਂ। ਸਾਰੀ ਬਟਰਫਲਾਈ ਨੂੰ ਜੀ ਆਪਾਂ ਨੇ ਇਸ ਤਰ੍ਹਾਂ ਹੁਣ ਡਿਜ਼ਾਈਨ ਕਰ ਲੈਣਾ ਗਾ। ਹੁਣ ਜਿਹੜਾ ਆਪਣਾ ਕਿੰਨਾ ਸੋਹਣਾ ਇਹ ਫਲਾਵਰ ਬਣ ਕੇ ਹਨਾ ਤਿਆਰ ਹੋਇਆਗਾ। ਇਸ ਤਰ੍ਹਾਂ ਆਪਾਂ ਘੇਰੇ ਤੇ ਨਾ ਇਹ ਫਲਾਵਰ ਪਾ ਕੇ ਸੂਟ ਨੂੰ ਡਿਜ਼ਾਈਨ ਕਰ ਸਕਦੇ ਹਾਂ ਜੀ। ਵਿੱਚ ਵਿੱਚ ਆਪਾਂ ਛੋਟੀਆਂ ਬਟਰਫਲਾਈਆਂ ਵੀ ਪਾ ਸਕਦੇ ਆਂਗੇ, ਚਾਹੇ ਆਪਾਂ ਆਹ ਪਾ ਲਓ ਜੀ ਹਨਾ, ਇਹ ਆਪਦੀ ਇੱਛਾ ਹੈਗੀ। ਇਸ ਤਰ੍ਹਾਂ ਆਪਾਂ ਸੂਟ ਨੂੰ ਜਿਹੜੀ ਹੈ ਨਵੀਂ ਲੁੱਕ ਦੇ ਸਕਦੇ ਆਂਗੇ। ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆ ਦੇਖੋ ਜੀ, ਜਿਹੜਾ ਹੁਣ ਆਪਾਂ ਨੇ ਗਲੀਟਰ ਲਾਇਆ ਸੀ, ਹਜੇ ਥੋੜਾ ਥੋੜਾ ਗਿੱਲਾ ਹੈਗਾ, ਉਹ ਬਹੁਤ ਜੀ ਸੁੱਕ ਗਿਆ। ਕਿੰਨਾ ਸੋਹਣਾ ਆਪਣਾ ਡਿਜ਼ਾਈਨ ਬਣਿਆਗਾ। ਬਹੁਤ ਹੀ ਘੱਟ ਸਮੇਂ ਵਿੱਚ ਤੇ ਸੌਖੇ ਤਰੀਕੇ ਨਾਲ ਇਸ ਤਰ੍ਹਾਂ ਆਪਾਂ ਜਿਹੜਾ ਸੂਟ ਨੂੰ ਡਿਜ਼ਾਈਨ ਦੇ ਸਕਦੇ ਹਾਂ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ, ਧੰਨਵਾਦ।